ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U.P De Punjabi Pind ਤੇ। ਅੱਜ ਮੈਂ ਬਣਾਉਣ ਲੱਗੀ ਹਾਂ ਔਲਿਆਂ ਦਾ ਅਚਾਰ। ਹਾਂਜੀ, ਔਲਿਆਂ ਦਾ ਅਚਾਰ ਜੋ ਕਿ ਪੂਰਾ ਸਾਲ ਖਰਾਬ ਨਹੀਂ ਹੋਊਗਾ, ਤੁਸੀਂ ਪੂਰਾ ਸਾਲ ਸਟੋਰ ਕਰਕੇ ਰੱਖ ਸਕਦੇ ਹੋ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਔਲਾ ਟੇਸਟੀ ਵੀ ਆ ਤੇ ਆਪਣੀ ਸਿਹਤ ਲਈ ਬਹੁਤ ਹੈਲਦੀ ਵੀ ਆ, ਤੇ ਅਚਾਰ ਜ਼ਰੂਰ ਬਣਾਉਣਾ ਚਾਹੀਦਾ। ਤੇ ਸਿਆਲ 'ਚ ਹੀ ਮਿਲਦੇ ਆ ਹਨਾ, ਆਪਾਂ ਨੂੰ ਪੂਰਾ ਫਾਇਦਾ ਲੈਣਾ ਚਾਹੀਦਾ, ਪੂਰੇ ਸਾਲ ਲਈ ਔਲੇ ਦਾ ਅਚਾਰ ਸਟੋਰ ਕਰਕੇ ਰੱਖਣਾ ਚਾਹੀਦਾ। ਤੇ ਮੈਂ ਕਿਸ ਤਰੀਕੇ ਨਾਲ ਬਣਾਉਂਗੀ ਕਿ ਪੂਰਾ ਸਾਲ ਇਹ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਅਗਰ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਬਣਾਓਗੇ ਤਾਂ ਤੁਹਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੇ ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ। ਇਹ ਮੈਂ 1 ਕਿਲੋ ਔਲੇ ਲਏ ਆ, ਇਹਨੂੰ ਆਪਾਂ ਆਂਵਲੇ ਵੀ ਬੋਲ ਦਿੰਨੇ ਆ ਹਨਾ। ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ। ਆ ਦੇਖੋ, ਅਜੇ ਗਿੱਲੇ ਆ ਹਨਾ, ਇਹਨਾਂ ਨੂੰ ਧੋ ਕੇ ਸੁਕਾਉਣ ਦੀ ਅਜੇ ਜ਼ਰੂਰਤ ਨਹੀਂ, ਤੇ ਕਦੋਂ ਸੁਕਾਉਣੇ ਆ ਮੈਂ ਇਹ ਵੀ ਦੱਸੂੰਗੀ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ। ਧੋਣ ਤੋਂ ਬਾਅਦ 'ਚ ਇੱਧਰ ਮੈਂ ਇੰਡਕਸ਼ਨ ਤੇ ਇੱਕ ਪਤੀਲੇ ਦੇ ਵਿੱਚ ਪਾਣੀ ਉਬਲਣ ਲਈ ਰੱਖਤਾ। ਹੁਣ ਪਹਿਲਾਂ ਪਾਣੀ ਨੂੰ ਉਬਲਣ ਦਿੰਦੇ ਆ, ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ ਜੀ, ਪਾਣੀ ਆਪਣਾ ਬਿਲਕੁਲ ਉਬਲ ਰਿਹਾ। ਪਾਣੀ ਇਸ ਤਰੀਕੇ ਨਾਲ ਬਿਲਕੁਲ ਰਿੱਝਦਾ ਹੋਣਾ ਚਾਹੀਦਾ, ਪਾਣੀ ਠੰਡਾ ਨਾ ਹੋਵੇ, ਬਸ ਇਸ ਤਰੀਕੇ ਦਾ ਉਬਾਲ ਆਉਣਾ ਚਾਹੀਦਾ ਪਾਣੀ ਦੇ ਵਿੱਚ। ਹੁਣ ਆਪਾਂ ਇਹ ਉਬਲਦੇ ਹੀ ਪਾਣੀ ਦੇ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਸਾਰੇ ਔਲੇ ਪਾ ਦਾਂਗੇ। ਆ ਦੇਖੋ ਜੀ, ਇਸ ਤਰੀਕੇ ਨਾਲ ਸਾਰੇ ਔਲੇ ਪਾਤੇ ਆ। ਤੇ ਇਸ ਤਰੀਕੇ ਨਾਲ ਔਲੇ ਪਾਉਣ ਤੋਂ ਬਾਅਦ ਚ ਆਪਾਂ ਇਹਨੂੰ ਇੱਕਦਮ ਢੱਕ ਦੇਣਾ, ਤੇ ਢੱਕਣ ਦੇ ਨਾਲ ਹੀ ਆਪਾਂ ਇੰਡਕਸ਼ਨ ਆਫ ਕਰ ਦੇਣਾ। ਇਹ ਧਿਆਨ ਰਵੇ ਕਿ ਔਲਿਆਂ ਨੂੰ ਵਿੱਚ ਪਾਉਣ ਤੋਂ ਬਾਅਦ ਚ ਆਪਾਂ ਇੰਡਕਸ਼ਨ ਔਨ ਨਹੀਂ ਰੱਖਣਾ, ਮਤਲਬ ਔਲਿਆਂ ਨੂੰ ਵਿੱਚ ਰਿੰਨਣਾ ਨਹੀਂ ਆ। ਰਿੱਝਦੇ ਪਾਣੀ ਦੇ ਵਿੱਚ ਪਾ ਕੇ ਨਾਲ ਹੀ ਇੰਡਕਸ਼ਨ ਬੰਦ ਕਰ ਦੇਣਾ ਤੇ ਨਾਲ ਹੀ ਇਹਨਾਂ ਨੂੰ ਢੱਕ ਦੇਣਾ। ਤੇ ਹੁਣ 15 ਮਿੰਟ ਤੱਕ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਹੀ ਢਕੇ ਰਹਿਣ ਦੇਵਾਂਗੇ। ਲਓ ਜੀ, 15 ਤੋਂ 20 ਮਿੰਟ ਹੋ ਗਏ ਆ ਤੇ ਔਲੇ ਦੇਖੋ, ਕਲਰ ਦੇਖ ਕੇ ਹੀ ਤੁਹਾਨੂੰ ਸਮਝ ਆ ਗਈ ਹੋਊਗੀ ਕਿ ਇਹ ਸੌਫਟ ਹੋ ਗਏ ਨੇ, ਸੌਫਟ ਹੋ ਚੁੱਕੀ ਆ। ਆ ਦੇਖੋ, ਦਬ ਰਹੇ ਨੇ। ਬਸ ਇਸ ਤਰੀਕੇ ਦੇ ਹੀ ਆਪਾਂ ਨੂੰ ਚਾਹੀਦੇ ਆ, ਆਪਾਂ ਜ਼ਿਆਦਾ ਪਕਾਉਣੇ ਨਹੀਂ ਹੈ, ਬਸ ਸੌਫਟ ਹੀ ਕਰਨੇ ਆ। ਤੇ ਹੁਣ ਇਹਨਾਂ ਨੂੰ ਪਾਣੀ ਤੋਂ ਅਲੱਗ ਕਰ ਲੈਂਦੇ ਆਪਾਂ। ਹੁਣ ਮੈਂ ਇਹਦੇ ਵਿੱਚ ਪਾ ਕੇ ਇਹਦਾ ਸਾਰਾ ਪਾਣੀ ਛਾਣ ਦੂੰਗੀ ਛਾਨਣੇ 'ਚ।
ਲਓ ਜੀ, ਸਾਰਾ ਪਾਣੀ ਨੁੱਚੜਨ ਤੋਂ ਬਾਅਦ 'ਚ ਇਹਨੂੰ ਆਪਾਂ ਧੁੱਪ ਦੇ ਵਿੱਚ ਰੱਖਣਾ। ਧੁੱਪ ਦੇ ਵਿੱਚ 1-2 ਘੰਟੇ ਚੰਗੀ ਤਰ੍ਹਾਂ ਇਹਨੂੰ ਧੁੱਪ ਲਵਾਉਣੀ ਆ। ਪਹਿਲਾਂ ਚੰਗੀ ਤਰ੍ਹਾਂ ਆਪਾਂ ਇਹਦਾ ਪਾਣੀ ਨਿਚੋੜ ਦਾਂਗੇ ਤੇ ਹੁਣ ਇਹਨੂੰ 2 ਘੰਟੇ ਧੁੱਪ ਦੇ ਵਿੱਚ ਰੱਖਾਂਗੇ। ਤੇ ਇਸ ਟਾਈਮ ਧੁੱਪ ਵਧੀਆ ਪੈ ਰਹੀ ਆ, ਹਨਾ, ਮੌਸਮ ਸਾਫ਼ ਆ। ਪਰ ਜੇ ਅੱਗੇ ਅੱਗੇ ਜਿਵੇਂ ਹੁਣ ਧੁੰਦ ਦਾ ਮੌਸਮ ਆ ਜਾਣਾ, ਧੁੱਪ ਨਾ ਹੋਵੇ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦੀ ਆ। ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਿਚਨ ਟੋਵਲ ਦੇ ਨਾਲ, ਸਾਫ਼ ਟੋਵਲ ਲੈ ਕੇ ਤੇ ਉਹਦੇ ਨਾਲ ਚੰਗੀ ਤਰ੍ਹਾਂ ਇਹਦਾ ਸਾਰਾ ਪਾਣੀ ਸਾਫ਼ ਕਰ ਦੇਣਾ ਤੇ ਫਿਰ ਇਹਨੂੰ ਖੁੱਲੀ ਜਗ੍ਹਾ 'ਚ ਖਿਲਾਰ ਦੇਣਾ, ਚਾਹੇ ਪੱਖਾ ਵੀ ਚਲਾ ਸਕਦੇ ਹੋ ਤੁਸੀਂ। ਮਤਲਬ ਇਹ ਆ ਕਿ ਇਹਦਾ ਆਪਣਾ ਮੋਇਸਚਰ ਇਹਦਾ ਸੁੱਕ ਜਾਣਾ ਚਾਹੀਦਾ, ਬਿਲਕੁਲ ਵੀ ਨਮੀ ਨਹੀਂ ਹੋਣੀ ਚਾਹੀਦੀ। ਜੇ ਨਮੀ ਹੋਊਗੀ ਤਾਂ ਫਿਰ ਅਚਾਰ ਖਰਾਬ ਹੋ ਜਾਊਗਾ। ਤੇ ਫਿਲਹਾਲ ਤਾਂ ਹੁਣ ਅੱਜ ਕੱਲ੍ਹ ਬਹੁਤ ਸੋਹਣੀਆਂ ਧੁੱਪਾਂ ਲੱਗ ਰਹੀਆਂ ਨੇ। ਹੁਣ ਇਹਨੂੰ ਮੈਂ 2 ਘੰਟੇ ਧੁੱਪ ਦੇ ਵਿੱਚ ਸੁਕਾ ਕੇ ਫਿਰ ਤੁਹਾਨੂੰ ਦੱਸਦੀ ਹਾਂ ਕਿ ਕਿਵੇਂ ਅਚਾਰ ਬਣਾਉਣਾ। ਲਓ ਜੀ, ਔਲਿਆਂ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਧੁੱਪ ਦੇ ਵਿੱਚ। 2 ਘੰਟੇ ਇਹ ਧੁੱਪ ਦੇ ਵਿੱਚ ਪਏ ਰਹੇ ਆ ਤੇ ਵਧੀਆ ਕਰਕੇ ਸੁੱਕ ਗਏ ਆ। ਤੇ ਹੁਣ ਇੱਕ ਆ ਫੋਕ ਲੈ ਲਿਆ ਮੈਂ, ਚਾਹੇ ਤੁਸੀਂ ਚਾਕੂ ਵੀ ਲੈ ਸਕਦੇ ਹੋ। ਇਹਦੇ ਨਾਲ ਇਹਦੇ ਵਿੱਚ ਇਸ ਤਰੀਕੇ ਨਾਲ ਆਪਾਂ ਛੇਦ ਬਣਾ ਦਾਂਗੇ, ਮਤਲਬ ਕਿ ਗਲੀਆਂ ਕਰ ਦਾਂਗੇ ਇਸ ਤਰੀਕੇ ਨਾਲ। ਇਹ ਕਰਨ ਨਾਲ ਇਹ ਆ ਕਿ ਮਸਾਲਿਆਂ ਦਾ, ਨਮਕ ਦਾ ਟੇਸਟ ਅੰਦਰ ਤੱਕ ਜਾਊਗਾ, ਅੰਦਰ ਤੱਕ ਫਲੇਵਰ ਆਊਗਾ ਸਾਰੇ ਮਸਾਲਿਆਂ ਦਾ। ਇਸ ਕਰਕੇ ਇਹਦੇ ਵਿੱਚ ਇਹ ਬਹੁਤ ਜ਼ਰੂਰੀ ਆ। ਇਸ ਤਰੀਕੇ ਨਾਲ ਸਾਰਿਆਂ ਦੇ ਵਿੱਚ ਮੈਂ ਅੱਡ ਰੱਖ ਲਾਂ ਇੱਕ ਭਾਂਡੇ 'ਚ। ਇਸ ਤਰੀਕੇ ਨਾਲ ਆ ਮੈਂ ਪਲੇਟ ਦੇ ਵਿੱਚ ਰੱਖੀ ਜਾਂਦੀ ਆ ਤੇ ਸਾਰਿਆਂ ਦੇ ਵਿੱਚ ਇਸ ਤਰੀਕੇ ਨਾਲ ਆਪਾਂ ਗਲੀਆਂ ਕਰ ਦੇਣੀਆਂ ਨੇ। ਫਿਰ ਅੰਦਰ ਤੱਕ ਟੇਸਟ ਆਊਗਾ ਮਸਾਲਿਆਂ ਦਾ। ਚਲੋ ਜੀ, ਮੈਂ ਕਰਕੇ ਫਿਰ ਤੁਹਾਨੂੰ ਦਿਖਾਉਣੀ ਆ। ਲਓ ਜੀ, ਸਾਰਿਆਂ ਦੇ ਵਿੱਚ ਆਪਾਂ ਗਲੀਆਂ ਕਰ ਲਈਆਂ ਨੇ ਤੇ ਹੁਣ ਆਪਾਂ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਜਿਹੜੇ ਮੈਂ ਮਸਾਲੇ ਲਏ ਆ ਉਹ ਦਿਖਾ ਦਾਂ। ਆ ਮੈਂ 4 ਚਮਚ ਸੌਂਫ ਦੇ ਲਏ ਆ ਤੇ 2 ਚਮਚ ਮੇਥੇ, 2 ਹੀ ਚਮਚ ਰਾਈ ਤੇ 2 ਚਮਚ ਜੀਰਾ। ਸੌਂਫ ਦੇ 4 ਚਮਚ ਲਏ ਆ, ਬਾਕੀ 2 ਚਮਚ ਭਰ ਕੇ ਲਏ ਆ ਮੇਥੇ, ਰਾਈ, ਜੀਰਾ। ਤੇ 1.5 ਚਮਚ ਕਲੌਂਜੀ ਦਾ ਲਿਆ, ਇਹ ਅਲੱਗ ਰੱਖੀ ਹੈ ਕਿਉਂਕਿ ਇਹਨੂੰ ਭੁੰਨਣਾ ਨਹੀਂ ਆ। ਗੈਸ ਤੇ ਮੈਂ ਕੜਾਹੀ ਰੱਖਤੀ ਹੈ ਗਰਮ ਹੋਣ ਵਾਸਤੇ ਤੇ ਸਾਰੇ ਮਸਾਲੇ ਇਹਦੇ ਵਿੱਚ ਪਾ ਲੈਂਦੇ ਆ ਤੇ ਇਹਨਾਂ ਨੂੰ ਥੋੜਾ ਜਿਹਾ ਰੋਸਟ ਕਰਾਂਗੇ, ਬਹੁਤ ਜ਼ਿਆਦਾ ਨਹੀਂ ਭੁੰਨਣੇ। ਜਦੋਂ ਖੁਸ਼ਬੂ ਆਉਣ ਲੱਗ ਜਾਵੇ ਬਸ ਉਦੋਂ ਤੱਕ, ਜਦੋਂ ਰਾਈ ਦੇ ਚਟਕਣ ਦੀ ਆਵਾਜ਼ ਆ ਜਾਊਗੀ ਫਿਰ ਆਪਾਂ ਗੈਸ ਬੰਦ ਕਰ ਦਾਂਗੇ।
ਲਓ ਜੀ, ਮਸਾਲਿਆਂ 'ਚੋਂ ਖੁਸ਼ਬੂ ਆਉਣ ਲੱਗ ਗਈ ਆ ਤੇ ਦੇਖੋ ਰਾਈ ਵੀ ਚਟਕਣ ਲੱਗ ਗਈ ਆ। ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ ਤੇ ਇਹਨੂੰ ਠੰਡਾ ਹੋਣ ਵਾਸਤੇ ਕੱਢ ਲੈਂਦੇ ਆ। ਠੰਡਾ ਹੋਣ ਤੋਂ ਬਾਅਦ 'ਚ ਇਹਨੂੰ ਦਰਦਰਾ ਜਿਹਾ ਪੀਸ ਲਾਂਗੇ। ਤੇ ਕਲੌਂਜੀ ਨਾ ਹੀ ਮੈਂ ਭੁੰਨੀ ਆ ਤੇ ਨਾ ਇਹਨੂੰ ਪੀਸਣਾ। ਪੀਸਣ ਨਾਲ ਇਹ ਕੌੜੀ ਹੋ ਜਾਂਦੀ ਹੈ, ਇਸ ਕਰਕੇ ਇਹਨੂੰ ਸਾਬਤੀ ਪਾਵਾਂਗੇ ਤੇ ਆਹ ਮਸਾਲਿਆਂ ਨੂੰ ਠੰਡਾ ਕਰਕੇ ਪੀਸ ਲੈਂਦੇ ਆ। ਲਓ ਜੀ, ਮਸਾਲਾ ਪੀਸ ਲਿਆ ਤੇ ਕੜਾਹੀ ਨੂੰ ਗੈਸ ਤੇ ਰੱਖਤਾ ਤੇ ਇਹਦੇ ਵਿੱਚ ਦੋ ਬੜੀਆਂ ਕੜਛੀਆਂ ਮੈਂ ਤੇਲ ਦੀਆਂ ਪਾਈਆਂ ਨੇ ਤੇ ਤੇਲ ਨੂੰ ਗਰਮ ਕਰ ਲਾਂਗੇ। ਤੇ ਕੜਾਹੀ ਨੂੰ ਆਹ ਕਾਲਾਪਨ ਇਗਨੋਰ ਕਰਿਓ, ਇਹ ਸਾਫ਼ ਆ ਕੜਾਹੀ, ਇਹ ਨਹੀਂ ਆ ਕਿ ਕੜਾਹੀ ਮਾਂਜੀ ਨਹੀਂ ਹੋਈ। ਇਹ ਨਾ ਨੌਨ ਸਟਿਕ ਦੀ ਕੜਾਹੀ ਸੀ ਤੇ ਵਿੱਚੋਂ ਵਿੱਚੋਂ ਦੇਖੋ ਬਲੈਕਿਸ਼ ਸਾਰਾ ਸਾਫ਼ ਹੋ ਗਿਆ ਤੇ ਆਹ ਚੀਜ਼ ਰਹਿ ਗਈ ਆ। ਵੈਸੇ ਮੈਂ ਨੌਨ ਸਟਿਕ ਦੇ ਭਾਂਡੇ ਵਰਤਦੀ ਨਹੀਂ ਆ, ਬਸ ਇੱਕ ਆਹੀ ਕੜਾਹੀ ਆ ਮੇਰੇ ਕੋਲ। ਤੇ ਇਹ ਵੀ ਵਿੱਚੋਂ ਦੇਖੋ ਨੌਨ ਸਟਿਕ ਵੈਸੇ ਤਾਂ ਇਹ ਆਹ ਜਗ੍ਹਾ ਤੇ ਹੈਗਾ, ਬਾਕੀ ਸਾਰਾ ਲਹਿ ਗਿਆ, ਵਿੱਚੋਂ ਤਾਂ ਹੁਣ ਸਿਲਵਰ ਹੀ ਦਿਖ ਰਿਹਾ। ਤੇ ਇਸ ਕਰਕੇ ਇਹ ਕੜਾਹੀ ਬਿਲਕੁਲ ਸਾਫ਼ ਆ। ਇਹ ਨੌਨ ਸਟਿਕ ਦੀ ਕੜਾਹੀ ਸੀ, ਇਸ ਕਰਕੇ ਵਿੱਚੋਂ ਵਿੱਚੋਂ ਸਾਫ਼ ਹੋ ਗਈ ਤੇ ਇੱਥੇ ਬਲੈਕਿਸ਼ ਹੈਗੀ ਆ। ਮੈਂ ਕਿਹਾ ਦੱਸਦਾ ਕਿ ਕੜਾਹੀ ਸਾਫ਼ ਆ, ਇਹ ਨਾ ਸੋਚਿਓ ਕਿ ਕੜਾਹੀ ਸਾਫ਼ ਨਹੀਂ। ਤੇ ਹੁਣ ਤੇਲ ਗਰਮ ਹੋ ਜਾਂਦਾ, ਫਿਰ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਇੱਕ ਵਾਰੀ ਠੰਡਾ ਕਰਨਾ। ਗਰਮ ਤੇਲ ਦੇ ਵਿੱਚ ਮਸਾਲੇ ਐਡ ਨਹੀਂ ਕਰਨੇ, ਗੁਨਗੁਨੇ ਦੇ ਵਿੱਚ ਕਰਾਂਗੇ। ਤੇ ਇੱਥੇ ਮੈਂ ਦੱਸਦਾ ਕਿ ਇੱਕ ਜਿਹੜੀ ਗਲਤੀ ਆਪਾਂ ਔਲਿਆਂ ਨੂੰ ਤੜਕ ਲੈਂਦੇ ਹਾਂ, ਔਲਿਆਂ ਨੂੰ ਤੜਕਣਾ ਨਹੀਂ ਆ। ਜੇ ਆਪਾਂ ਔਲੇ ਤੜਕਾਂਗੇ, ਆਪਣਾ ਅਚਾਰ ਕਦੇ ਵੀ ਨਹੀਂ ਰਹਿ ਸਕਦਾ ਇੱਕ ਸਾਲ ਲਈ। ਹਾਂ, ਕੁਛ ਦਿਨਾਂ ਲਈ ਰਹਿ ਸਕਦਾ। ਅਗਰ ਆਪਾਂ ਥੋੜ੍ਹਾ ਜਿਹਾ ਬਣਾਉਣਾ, ਫਿਰ ਆਪਾਂ ਤੜਕ ਕੇ ਬਣਾ ਸਕਦੇ ਹਾਂ, ਕਿਉਂਕਿ ਥੋੜ੍ਹੇ ਕੁ ਦਿਨ ਤਾਂ ਨਹੀਂ ਖਰਾਬ ਹੁੰਦਾ। ਪਰ ਜੇ ਆਪਾਂ ਸੋਚੀਏ ਪੂਰਾ ਸਾਲ ਸਟੋਰ ਕਰਕੇ ਰੱਖਣਾ, ਫਿਰ ਇਹ ਗਲਤੀ ਕਦੇ ਨਾ ਕਰਿਓ ਕਿ ਔਲਿਆਂ ਨੂੰ ਤੜਕ ਕੇ ਅਚਾਰ ਬਣਾਉਣਾ। ਤੜਕ ਕੇ ਤਾਂ ਫਿਰ ਉਹ ਸਬਜ਼ੀ ਵਾਲਾ ਰੂਪ ਲੈ ਲੈਂਦਾ ਹੈ ਨਾ। ਅਚਾਰ ਦਾ ਤਾਂ ਕੱਚਾਪਨ ਹੀ ਟੇਸਟੀ ਲੱਗਦਾ। ਅਚਾਰ ਦੇ ਵਿੱਚ ਕੱਚਾਪਨ ਆਵੇ ਤਾਂ ਹੀ ਉਹ ਅਚਾਰ ਲੱਗਦਾ ਤੇ ਉਹ ਖਰਾਬ ਵੀ ਨਹੀਂ ਹੁੰਦਾ। ਇਸ ਕਰਕੇ ਆਪਾਂ ਔਲਿਆਂ ਨੂੰ ਤੜਕਣਾ ਨਹੀਂ ਆ। ਹੁਣ ਚਲੋ ਤੇਲ ਗਰਮ ਕਰਕੇ ਫਿਰ ਠੰਡਾ ਕਰਕੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਮਸਾਲੇ ਕਿਵੇਂ ਐਡ ਕਰਨੇ ਆ। ਲਓ ਜੀ, ਤੇਲ ਗਰਮ ਹੋ ਗਿਆ ਤੇ ਹੁਣ ਮੈਂ ਗੈਸ ਬੰਦ ਕਰਤਾ। ਹੁਣ 2-3 ਮਿੰਟ ਇਹਨੂੰ ਐਵੇਂ ਹੀ ਛੱਡ ਦਿੰਦੇ ਆ। ਜਦੋਂ ਹਲਕਾ ਜਿਹਾ ਗੁਨਗੁਨਾ ਹੋਊਗਾ, ਫਿਰ ਮਸਾਲੇ ਐਡ ਕਰਦੇ ਹਾਂ। ਇੱਕ ਮੈਂ ਦਿਖਾਉਣੀ ਭੁੱਲ ਗਈ ਸੀ, ਮੈਂ ਹਿੰਗ ਲਈ ਆ। ਇਹ ਬਹੁਤ ਜ਼ਰੂਰੀ ਆ ਅਚਾਰ ਲਈ। ਇਹ ਤੁਹਾਡਾ ਲੰਬੇ ਟਾਈਮ ਤੱਕ ਅਚਾਰ ਖਰਾਬ ਨਹੀਂ ਹੁੰਦਾ ਤੇ ਨਾਲੇ ਡਾਈਜੈਸ਼ਨ ਵੀ ਠੀਕ ਰਹਿੰਦਾ ਤੇ ਟੇਸਟ ਵੀ ਵਧੀਆ ਆਉਂਦਾ, ਖੁਸ਼ਬੂ ਵੀ ਆਉਂਦੀ ਆ ਤੇ ਅਚਾਰ ਨੂੰ ਖਰਾਬ ਵੀ ਨਹੀਂ ਹੋਣ ਦਿੰਦੀ। ਇਸ ਕਰਕੇ ਮੈਂ ਹਰ ਅਚਾਰ ਦੇ ਵਿੱਚ ਹਿੰਗ ਜ਼ਰੂਰ ਯੂਜ਼ ਕਰਦੀ ਹਾਂ।
ਲਓ ਜੀ, ਤੇਲ ਹਲਕਾ ਜਿਹਾ ਗੁਨਗੁਨਾ, ਬਹੁਤ ਜ਼ਿਆਦਾ ਗਰਮ ਨਹੀਂ ਗਾ। 10 ਮਿੰਟ ਹੋ ਗਏ ਗੈਸ ਬੰਦ ਕੀਤੇ ਨੂੰ। ਤੇ ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਚਮਚ, ਥੋੜ੍ਹਾ ਜਿਹਾ ਘੱਟ ਚਮਚ ਤੋਂ ਹਿੰਗ ਪਾਉਂਗੀ। ਤੇ ਇੱਕ ਚਮਚ ਤੋਂ ਹੀ ਥੋੜ੍ਹਾ ਜਿਹਾ ਘੱਟ ਲਾਲ ਮਿਰਚ। ਦੇਖ ਲਓ, ਤੇਲ ਗਰਮ ਨਹੀਂਗਾ, ਬਸ ਹੱਥ ਲਾ ਕੇ ਦੇਖੋ ਤਾਂ ਹਲਕਾ ਜਿਹਾ ਗੁਨਗੁਨਾ ਹੈ। ਤੇ ਹੁਣ ਇਹਦੇ ਵਿੱਚ ਸਾਰੇ ਮਸਾਲੇ ਐਡ ਕਰ ਦਾਂਗੇ। ਹੁਣ ਨਮਕ ਪਾਵਾਂਗੇ ਆਪਣੇ ਟੇਸਟ ਦੇ ਅਕੋਰਡਿੰਗ, ਜਿੰਨੇ ਕੁ ਤੁਹਾਡੇ ਔਲੇ ਆ, ਹਨਾ। ਵੈਸੇ ਨਮਕ ਥੋੜ੍ਹਾ ਜ਼ਿਆਦਾ ਹੀ ਪਾਉਣਾ ਚਾਹੀਦਾ, ਇਹਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ, ਪਰ ਪਹਿਲਾਂ ਥੋੜ੍ਹਾ ਹੀ ਪਾਵਾਂਗੇ, ਜੇ ਘੱਟ ਹੋਊਗਾ ਫਿਰ ਆਪਾਂ ਬਾਅਦ ਵਿੱਚ ਵੀ ਪਾ ਸਕਦੇ ਹਾਂ, ਕਿਉਂਕਿ ਅਗਰ ਜ਼ਿਆਦਾ ਪੈ ਜਾਵੇ ਉਹਦਾ ਫਿਰ ਕੋਈ ਇਲਾਜ ਨਹੀਂ। ਲਓ ਜੀ, ਹੁਣ ਮਿਕਸ ਕਰ ਲਿਆ ਆਪਾਂ। ਹੁਣ ਇਹਦੇ ਵਿੱਚ ਔਲੇ ਪਾ ਦਾਂਗੇ। ਲਓ ਜੀ, ਮੈਂ ਥੱਲੇ ਹੀ ਰੱਖ ਲਈ ਕੜਾਹੀ। ਤੇ ਬਸ ਆਹੀ ਗੱਲ ਦਾ ਧਿਆਨ ਰੱਖਣਾ ਕਿ ਗੈਸ ਦੇ ਉੱਤੇ ਆਪਾਂ ਔਲਿਆਂ ਨੂੰ ਤੜਕਣਾ ਨਹੀਂਗਾ, ਨਹੀਂ ਤਾਂ ਆਪਣਾ ਅਚਾਰ ਖਰਾਬ ਹੋ ਜਾਊਗਾ, ਜ਼ਿਆਦਾ ਟਾਈਮ ਤੱਕ ਨਹੀਂ ਰਹੂਗਾ। ਤੇ ਇੱਕ ਹਿੰਗ ਨਹੀਂ ਸਕਿਪ ਕਰਨੀ, ਹਿੰਗ ਬਹੁਤ ਜ਼ਰੂਰੀ ਆ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਆ। ਲਓ ਜੀ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ। ਤੇ ਬਿਲਕੁਲ ਠੰਡਾ ਹੈ, ਕੋਈ ਗਰਮ ਨਹੀਂਗਾ। ਤੇ ਹੁਣ ਇਹਨੂੰ ਆਪਾਂ ਡੱਬੇ ਦੇ ਵਿੱਚ ਪਾ ਦਿੰਨੇ ਆ। ਬਸ ਇਹੀ ਗੱਲ ਦਾ ਧਿਆਨ ਰੱਖਣਾ, ਜਿਹੜੀ ਆਪਾਂ ਗਲਤੀ ਨਹੀਂ ਕਰਨੀ, ਕਿ ਇਹਨਾਂ ਨੂੰ ਗੈਸ ਦੇ ਉੱਤੇ ਆਪਾਂ ਫਰਾਈ ਨਹੀਂ ਕਰਨਾ, ਠੰਡੇ ਤੇਲ ਦੇ ਵਿੱਚ, ਠੰਡੇ ਮਸਾਲਿਆਂ ਦੇ ਵਿੱਚ ਮਿਕਸ ਕਰਨਾ। ਲਓ ਜੀ, ਇੱਕ ਡੱਬਾ ਲੈ ਲਿਆ। ਡੱਬਾ ਬਿਲਕੁਲ ਸੁੱਕਾ ਹੋਣਾ ਚਾਹੀਦਾ ਤੇ ਤੁਸੀਂ ਚਾਹੇ ਕੱਚ ਦਾ ਵਰਤਮਾਨ ਲੈ ਲਓ, ਚਾਹੇ ਪਲਾਸਟਿਕ ਦਾ। ਤੇ ਹੁਣ ਇਹਦੇ ਵਿੱਚ ਇਹਨੂੰ ਆਪਾਂ ਅਚਾਰ ਨੂੰ ਭਰ ਦਿੰਦੇ ਹਾਂ। 2-3 ਦਿਨ ਇਹਨੂੰ ਚੰਗੀ ਤਰ੍ਹਾਂ ਧੁੱਪ ਲਵਾ ਦਿਓ ਤੇ ਅਚਾਰ ਹਮੇਸ਼ਾ ਚਮਚ ਨਾਲ ਕੱਢੋ, ਗਿੱਲੇ ਹੱਥ ਨਾ ਲਾਓ। ਤੇ ਸਭ ਤੋਂ ਵੱਡੀ ਗੱਲ, ਅਚਾਰ ਖਰਾਬ ਨਹੀਂ ਹੋਊਗਾ। ਅਚਾਰ ਨੂੰ ਸਾਹਮਣੇ ਰੱਖੋ, ਹਨਾ, ਰਸੋਈ ਦੇ ਵਿੱਚ। ਇਹ ਨਹੀਂ ਕਿ ਆਪਾਂ ਕਿਸੇ ਦਰਾਜ਼ ਦੇ ਵਿੱਚ ਜਾਂ ਕਿਸੇ ਕਬਰਡ ਦੇ ਵਿੱਚ ਆਪਾਂ ਰੱਖ ਦਈਏ ਤੇ ਮੁੜ ਕੇ ਦੇਖੀਏ ਹੀ ਨਾ। ਇਹਨੂੰ 2 ਦਿਨ ਬਾਅਦ ਉਲਟਾ ਸਿੱਧਾ ਕਰ ਦਿਓ, ਮਤਲਬ ਹਿਲਾ ਦਿਓ ਇਹਨੂੰ। ਅਚਾਰ ਤੁਹਾਡਾ ਕਦੇ ਖਰਾਬ ਨਹੀਂ ਹੋਊਗਾ ਅਗਰ ਤੁਸੀਂ ਇਹ ਟਿਪਸ ਵਰਤੋਂਗੇ। ਲਓ ਜੀ, ਸਾਰਾ ਮਸਾਲਾ ਵੀ ਪਾਤਾ ਉੱਤੇ। ਲਓ ਜੀ, ਅਚਾਰ ਬਣ ਕੇ ਆਪਣਾ ਰੈਡੀ ਆ। ਸਾਫ਼ ਕਰਦਾ ਇੱਕ ਮਿੰਟ।
ਲਓ ਜੀ, ਹੁਣ ਢੱਕਣ ਬੰਦ ਕਰ ਦਿੰਨੇ ਆ। ਢੱਕਣ ਹਮੇਸ਼ਾ ਟਾਈਟ ਬੰਦ ਕਰਕੇ ਰੱਖਣਾ ਤੇ ਇਹਨੂੰ ਸਾਹਮਣੇ ਰੱਖਣਾ ਸਲਿੱਪ ਤੇ, ਹਨਾ। ਜਦੋਂ ਵੀ ਆਪਾਂ ਆਪਣੀ ਨਜ਼ਰ ਪਵੇ, ਰੋਜ਼ ਇਹਨੂੰ ਇੱਕ ਹਫ਼ਤਾ ਰੋਜ਼ ਇਸ ਤਰੀਕੇ ਨਾਲ ਹਿਲਾਉਂਦੇ ਰਹੋ, ਅਚਾਰ ਨਹੀਂ ਖਰਾਬ ਹੋਊਗਾ। ਤੇ ਅਗਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ, ਬਿਲਕੁਲ ਵੀ ਅਚਾਰ ਖਰਾਬ ਨਹੀਂ ਹੋਊਗਾ ਤੇ ਬਹੁਤ ਟੇਸਟੀ ਟੇਸਟੀ ਅਚਾਰ ਬਣ ਕੇ ਤਿਆਰ ਹੋਊਗਾ ਤੇ ਪੂਰਾ ਸਾਲ ਤੁਸੀਂ ਇਹਨੂੰ ਖਾਣ ਦਾ ਆਨੰਦ ਲੈ ਸਕਦੇ ਹੋ। ਤੇ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਦੀ ਲੱਗੀ ਮੇਰੀ ਇਹ ਅਚਾਰ ਦੀ ਰੈਸਪੀ। ਤੇ ਪਲੀਜ਼ ਜਿਹੜੇ ਨਿਊ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।